ਮੇਰਾ ਨਾਮ ਐਡਵੋਕੇਟ ਆਸ਼ਾ ਸ਼ਰਮਾ ਹੈ ਅਤੇ ਅੱਜ ਅਸੀਂ ਤੀਜ ਦਾ ਤਿਉਹਾਰ ਮਨਾਉਣ ਆਏ ਹਾਂ, ਜੋ ਕਿ ਮੁਸਕਾਨ ਬੁਟੀਕ ਵੱਲੋਂ ਪ੍ਰੈਜੈਂਟ ਕੀਤਾ ਗਿਆ ਔਰ ਜਿਹੜੇ ਮੁਸਕਾਨ ਬੁਟੀਕ ਵਾਲੇ ਦੀਦੀ ਹੈ ਪੰਮੀ ਦੁਆ, ਉਹ ਬਹੁਤ ਅੱਛੇ ਸੂਟਸ ਬਣਾਉਂਦੇ ਨੇ ਅਤੇ ਅਸੀਂ ਉਹਨਾਂ ਦੇ ਸੂਟ ਡਿਜ਼ਾਇਨ ਕੀਤੇ ਹੋਏ ਸੂਟਸ ਬਹੁਤ ਪਾਉਂਦੇ ਹਾਂ ਔਰ ਅੱਛੀ ਵਰਾਇਟੀ, ਅੱਛੇ ਕੁਆਲਿਟੀ ਦਾ ਯੂਜ਼ ਕਰਦੇ ਨੇ ਉਹ। ਅਤੇ ਅੱਜ ਅਸੀਂ ਤੀਜ ਫੰਕਸ਼ਨ ਦੇ ਵਿੱਚ ਗਿੱਧਾ ਪਾ ਰਹੇ, ਇੰਜੋਏ ਕਰ ਰਹੇ ਹਾਂ ਪੂਰਾ ਅਤੇ ਫਨ ਮਸਤੀ ਸਭ ਕਰ ਰਹੇ ਹਾਂ।
ਔਰ ਅੱਗੇ ਤੋਂ ਵੀ ਚਾਹੁੰਦੇ ਹੋ ਇੱਦਾਂ ਪ੍ਰੋਗਰਾਮ ਹੋਣੇ ਚਾਹੀਦੇ?
ਹਾਂਜੀ ਹਾਂਜੀ ਅਸੀਂ ਜਦੋਂ ਵੀ ਇੱਥੇ ਕੋਈ ਵੀ ਹੁੰਦਾ ਫੈਸਟੀਵਲ ਜਾਂ ਕੋਈ ਨੈ ਨਿਊ ਈਅਰ ਦਾ ਫੰਕਸ਼ਨ ਜਾਂ ਤੀਜ, ਅੱਗੇ ਵੀ ਅਸੀਂ ਮਨਾਉਣ ਆਉਂਦੇ ਇੱਥੇ।
ਗਿੱਧਾ ਗੁੱਧਾ ਪੈ ਰਹੇ ਫਿਰ?
ਹਾਂਜੀ, ਬਹੁਤ ਗਿੱਧੇ ਵੀ ਪੈ ਰਹੇ ਆ, ਭੰਗੜਾ ਪਾ ਰਹੇ ਹਾਂ, ਅਸੀਂ ਮਸਤੀ ਕਰ ਰਹੇ ਹਾਂ ਬੋਲੀਆਂ ਪਾ ਕੇ।
ਕੀ ਲੋਕਾਂ ਨੂੰ ਕੀ ਸੰਦੇਸ਼ ਦੋਗੇ ਭਾਈਚਾਰ ਲੇਡੀਜ਼ ਨੂੰ ਕੀ ਮੈਸੇਜ ਦੋਗੇ ਇੱਦਾਂ ਸੱਭਿਆਚਾਰਕ ਪ੍ਰੋਗਰਾਮ ਨੂੰ ਭਾਗ ਲੈਣਾ ਚਾਹੀਦਾ?
ਕਿ ਹਾਂਜੀ, ਸੱਭਿਆਚਾਰਿਕ ਪ੍ਰੋਗਰਾਮ 'ਚ ਭਾਗ ਲੈਣਾ ਚਾਹੀਦਾ ਤਾਂ ਕਿ ਅੱਗੇ ਸਾਰਿਆਂ ਨੂੰ, ਲੇਡੀਜ਼ ਨੂੰ ਪਤਾ ਚੱਲੇ ਕਿ ਕਿੱਦਾਂ ਸੱਭਿਆਚਾਰਿਕ ਪ੍ਰੋਗਰਾਮ ਮਨਾਇਆ ਜਾਂਦਾ ਹੈ, ਜੋ ਕਿ ਹੁਣ ਬਿਲਕੁਲ ਜਿਹਨਾਂ ਤੋਂ ਅੱਜ ਕੱਲ੍ਹ ਸਾਡੇ ਬੱਚੇ ਵੀ ਵਾਂਝੇ ਹੋ ਰਹੇ ਆ, ਜਿਹਨਾਂ ਨੂੰ ਸ ਕੁਛ ਨਹੀਂ ਪਤਾ, ਉਹਨਾਂ ਨੂੰ ਵੀ ਇਸ ਬਾਰੇ ਪਤਾ ਚੱਲ ਰਿਹਾ ਕਿ ਸਾਡਾ ਕਲਚਰ ਕਿੱਦਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਧਿਕਾ ਕੋਹਲੀ ਹੈ। ਅੱਜ ਸਾਰੇ ਅਸੀਂ ਓਲੀਵੀਆ ਰੈਸਟੋਰੈਂਟ ਵਿੱਚ ਤੀਜ ਮਨ ਤੀਜ ਦਾ ਤਿਉਹਾਰ ਸੈਲੀਬ੍ਰੇਟ ਕਰਨ ਆਏ ਹਾਂ। ਮੇਰੇ ਨਾਲ ਸਾਰੀਆਂ ਫਰੈਂਡਸ ਨੇ, ਇਹ ਪੰਮੀ ਦੂਆ ਜੀ ਨੇ, ਅਸੀਂ ਜਿਨ੍ਹਾਂ ਨੇ ਮੁਸਕਾਨ ਬੁਟੀਕ ਵੱਲੋਂ ਇਹ ਤੀਜ ਔਰਗਨਾਈਜ਼ ਕੀਤੀ ਹੈ। ਸਾਰੇ ਅਸੀਂ ਬਹੁਤ ਇੰਜੋਏ ਕਰ ਰਹੇ ਹਾਂ, ਬਹੁਤ ਮਜ਼ਾ ਆ ਰਿਹਾ। ਇੱਕ ਪੰਜਾਬੀ ਵਿਰਸਾ, ਪੰਜਾਬੀ ਕਲਚਰ ਨੂੰ ਅਸੀਂ ਬੜਾਵਾ ਦੇ ਰਹੇ ਹਾਂ। ਸਾਰੇ ਪਰਾਂਦੇ ਪਾ ਕੇ ਆਏ ਨੇ, ਫੁਲਕਾਰੀ ਲੈ ਕੇ ਆਏ ਨੇ, ਟਿੱਕੇ, ਸੱਗੀ ਫੁੱਲ ਲਗਾਏ ਨੇ। ਬਹੁਤ ਹੀ ਅੱਛਾ ਮਾਹੌਲ ਲੱਗ ਰਿਹਾ, ਬਹੁਤ ਹੀ ਅੱਛੀ ਤੀਜ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ।
ਕਿੱਦਾਂ ਲੱਗ ਰਿਹਾ, ਗਿੱਧਾ ਗੁੱਧਾ ਪੈ ਰਿਹਾ, ਡਾਂਸ
ਹਾਂਜੀ, ਬਿਲਕੁਲ, ਗਿੱਧਾ ਪਾ ਰਹੇ ਹਾਂ, ਭੰਗੜਾ ਪੈ ਰਿਹਾ, ਗੇਮਸ ਹੋ ਰਹੀਆਂ ਨੇ, ਅਸੀਂ ਕੁਇਜ਼ ਖੇਲ ਰਹੇ ਹਾਂ, ਬੋਲੀਆਂ ਪਾਈਆਂ, ਬਹੁਤ ਹੀ ਮਜ਼ਾ ਆ ਰਿਹਾ। ਅੱਜ ਪ੍ਰੋਪਰ ਅਸੀਂ ਪੰਜਾਬਣ ਲੁੱਕ ਵਿੱਚ ਆਏ ਹਾਂ, ਬਹੁਤ ਹੀ ਅੱਛਾ ਲੱਗ ਰਿਹਾ।
ਔਰ ਚਾਹੁੰਦੇ ਹੋ ਅੱਗੇ ਤੋਂ ਵੀ ਪ੍ਰੋਗਰਾਮ ਕਰਾਏ ਜਾਣ?
ਬਿਲਕੁਲ ਜੀ, ਬਹੁਤ ਬਹੁਤ thank you Pammi ਦੁਆ ਜੀ ਅਤੇ ਤੁਹਾਡੇ ਮੁਸਕਾਨ ਬੁਟੀਕ ਦਾ, ਜਿਨ੍ਹਾਂ ਨੇ ਬਹੁਤ ਅੱਛੀ ਇਹ ਤੀਜ ਕਰਵਾਈ। ਸਾਨੂੰ ਬਹੁਤ ਮਜ਼ਾ ਆਇਆ। ਅੱਗੇ ਤੋਂ ਵੀ ਇੱਦਾਂ ਦੇ ਪ੍ਰੋਗਰਾਮ ਸਾਡੇ ਹੁੰਦੇ ਰਹਿਣਗੇ ਤਾਂ ਕਿ ਅਸੀਂ ਲੇਡੀਜ਼ ਵੀ ਕੁਛ ਇੰਜੋਏ ਕਰ ਸਕੀਏ। ਨਾਲ ਤੀਜ ਤੇ ਸਾਡੇ ਪੰਜਾਬੀ ਵਿਰਸੇ ਦਾ ਹਿੱਸਾ ਹੈ ਅਤੇ ਸਾਨੂੰ ਸਾਰਿਆਂ ਨੂੰ ਇਹ 'ਚ ਹਿੱਸਾ ਲੈਣਾ ਚਾਹੀਦਾ। ਸੋ ਸਾਰੀਆਂ ਲੇਡੀਜ਼ ਨੂੰ ਹੈਪੀ ਤੀਜ।
ਮੇਰਾ ਨਾਮ ਹਰਸ਼ਰਨਜੀਤ ਕੌਰ ਹੈ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੀਜ ਸੈਲੀਬ੍ਰੇਸ਼ਨ ਕਰਨ ਲਈ। ਇਹ ਫੰਕਸ਼ਨ ਜੋ ਹੈ, ਮੇਰੀ ਫਰੈਂਡ ਹੈ ਬਚਪਨ ਦੀ, ਮੁਸਕਾਨ ਬੁਟੀਕ ਦੀ ਓਨਰ ਮਿਸਿਸ ਪੰਮੀ ਦੁਆ, ਉਹਨਾਂ ਵੱਲੋਂ ਔਰਗਨਾਈਜ਼ ਕੀਤਾ ਗਿਆ ਤੀਜ ਫੰਕਸ਼ਨ। ਅਸੀਂ ਸਾਰੇ ਇੱਥੇ ਬਿਲਕੁਲ ਪੰਜਾਬੀ ਪਹਿਰਾਵੇ 'ਚ ਸ਼ਾਮਿਲ ਹੋਏ ਹਾਂ। ਇਸ ਫੰਕਸ਼ਨ ਵਿੱਚ ਸਭ ਬਹੁਤ ਉਤਸ਼ਾਹਿਤ ਨੇ ਅਤੇ ਮੁਸਕਾਨ ਬੁਟੀਕ ਵੱਲੋਂ ਫਰਸ਼ੀ ਸਲਵਾਰ ਸੂਟ ਵੀ ਬਣਵਾਏ ਗਏ ਹੈ, ਜਿਨ੍ਹਾਂ ਨੂੰ ਅਸੀਂ ਪਾ ਕੇ ਇੱਥੇ ਆਏ ਹਾਂ। ਅਤੇ ਜਿਸ ਤਰ੍ਹਾਂ ਆਲਰੇਡੀ ਸਾਰੇ ਜਾਣਦੇ ਆ ਕਿ ਮੁਸਕਾਨ ਬੁਟੀਕ ਦੀਆਂ ਕ੍ਰੀਏਸ਼ਨਸ ਬਹੁਤ ਅੱਛੀਆਂ ਹੁੰਦੀਆਂ ਅਤੇ ਬਹੁਤ ਸਾਰੇ ਪਸੰਦ ਕਰਦੇ ਹੈ। ਇੱਥੇ ਇਸ ਫੰਕਸ਼ਨ ਵਿੱਚ ਅਸੀਂ ਗੇਮਸ ਵੀ ਖੇਲ ਰਹੇ ਹਾਂ ਅਤੇ ਡਾਂਸ ਕਲਚਰਲ ਪ੍ਰੋਗਰਾਮ ਵੀ ਸਾਡਾ ਚੱਲ ਰਿਹਾ ਅਤੇ ਸਾਰੇ ਅਸੀਂ ਬਹੁਤ ਉਤਸ਼ਾਹਿਤ ਹਾਂ। ਸੋ ਇਹ ਫੰਕਸ਼ਨ ਸਾਡਾ ਹੋ ਰਿਹਾ ਦੁੱਗਰੀ ਓਲੀਵੀਆ 'ਚ ਅਤੇ ਸਾਰੇ ਇਸ ਨੂੰ ਲੈ ਕੇ ਅਸੀਂ ਬਹੁਤ ਖੁਸ਼ ਹਾਂ। Thank you ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਇੰਦੂ ਹੈ।
ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ?
ਬਸ ਵਧੀਆ ਲੱਗ ਰਿਹਾ, ਬਹੁਤ ਇੰਜੋਏ ਹੋ ਰਿਹਾ ਵਾ, ਬਹੁਤ ਗਿੱਧਾ ਗੁੱਧਾ ਪੈ ਰਿਹਾ ਵਾ, ਬਹੁਤ ਮਜ਼ਾ ਆ ਰਿਹਾ ਵਾ।
ਇਹ ਲੱਗਦਾ ਨਹੀਂ
ਹਾਂਜੀ, ਮੈਂ ਸ਼ਹਿਰ ਵਾਸੀ ਲੁਧਿਆਣੇ ਦੀ, ਇੰਦੂ ਮੇਰਾ ਨਾਮ, ਮੈਂ ਹਾਂ ਧੀ ਪੰਜਾਬ ਦੀ, ਮੈਨੂੰ ਇਸ ਦਾ ਬੜਾ ਮਾਣ, ਮੈਨੂੰ ਇਸ ਦਾ ਬੜਾ ਮਾਣ।
ਕਿੱਦਾਂ ਲੱਗ ਰਿਹਾ ਫਿਰ ਗਿੱਧਾ ਗੁੱਧਾ ਪਾ ਰਹੇ ਆ?
ਬਹੁਤ ਵਧੀਆ ਲੱਗ ਰਿਹਾ।
ਜੀ ਸਤਿ ਸ਼੍ਰੀ ਅਕਾਲ ਜੀ, ਮਾਈਸੈਲਫ ਪੰਮੀ ਦੁਆ, ਓਨਰ ਆਫ ਮੁਸਕਾਨ ਬੁਟੀਕ। ਅੱਜ ਅਸੀਂ ਸਾਰੇ ਓਲੀਵੀਆ ਦੇ ਵਿੱਚ ਸਾਰੀਆਂ ਫਰੈਂਡਸ ਇਕੱਠੀਆਂ ਹੋਈਆਂ, ਤੀਜ ਦੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਔਰ ਮੁਸਕਾਨ ਬੁਟੀਕ ਵੱਲੋਂ ਫਰਸ਼ੀ ਸਲਵਾਰ ਰੈਡੀ ਕੀਤੇ ਗਏ ਹੈ, ਜੋ ਕਿ ਅੱਜ ਕੱਲ੍ਹ ਬਹੁਤ ਟਰੈਂਡ ਦੇ ਵਿੱਚ ਨੇ, ਅਤੇ ਬਾਕੀ ਮੁਟਿਆਰਾਂ ਨੇ ਵੀ ਬਹੁਤ ਸੋਹਣੇ ਸੋਹਣੇ ਡਰੈਸਿਸ ਪਾਈਆਂ ਹੋਈਆਂ ਔਰ ਅਸੀਂ ਸਾਰੇ ਇੱਥੇ ਖੂਬ ਇੰਜੋਏ ਕਰ ਰਹੇ ਹਾਂ ਔਰ ਤੀਜ ਦੇ ਫੰਕਸ਼ਨ ਨੂੰ ਇੰਜੋਏ ਕਰ ਰਹੇ ਹਾਂ।
ਬਸ ਕੀ ਲੱਗਦਾ ਲੋਕੀ ਸੱਭਿਆਚਾਰ ਭੁੱਲਦੇ ਜਾ ਰਹੇ, ਤੁਸੀਂ ਯਾਦ ਕਰ ਰਹੇ ਹੋ?
ਹਾਂਜੀ, ਬਿਲਕੁਲ। ਤੀਜ ਦਾ ਜਿਹੜਾ ਤੀਜ ਦਾ ਜਿਹੜਾ ਤਿਉਹਾਰ ਹੈ, ਉਸ ਨੂੰ ਲੈ ਕੇ ਮਤਲਬ ਸਾਨੂੰ ਇਸ ਦੇ ਨਾਲ ਜੁੜਨਾ ਚਾਹੀਦਾ, ਵਿਰਸੇ ਨਾਲ ਜੁੜਨਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਭੁੱਲਦੇ ਜਾ ਰਹੇ ਨੇ ਲੋਕ ਅਤੇ ਇਹ ਸਾਨੂੰ ਜ਼ਰੂਰ ਮਨਾਉਣਾ ਚਾਹੀਦਾ ਤੀਜ ਦਾ ਤਿਉਹਾਰ।